ਮੈਨੂੰ ਲੱਗਦਾ ਹੈ ਕਿ ਸਾਡੇ ਸਿਨੇਮੇ ਦੇ ਵਿੱਚ ਗਿੱਪੀ ਗਰੇਵਾਲ, ਹੰਬਲ ਮੋਸ਼ਨਸ ਉਹ ਮੇਕਰਸ ਨੇ ਜਿਹੜੇ ਰਿਸਕ ਲੈਂਦੇ ਨੇ ਅਲੱਗ-ਅਲੱਗ ਤਰ੍ਹਾਂ ਦਾ ਸਿਨੇਮਾ ਕ੍ਰੀਏਟ ਕਰਨ ਦਾ, ਔਰ ਉਹਨਾਂ ਨੇ ਪੰਜਾਬੀਆਂ ਦਾ ਇੱਕ ਲਾਮਾ ਲਾ ਦਿੱਤਾ। ਜ਼ਬਰਦਸਤ ਫਿਲਮ ਅਰਦਾਸ ਤੇ ਅਰਦਾਸ ਕਰਾਂ ਤੋਂ ਬਾਅਦ ਇਹ ਵਾਲੀ ਫਿਲਮ ਜਿਹੜੀ ਆ ਨਵੇਂ ਕੀਰਤੀਮਾਨ ਸਥਾਪਿਤ ਕਰੇਗੀ। ਔਰ ਇਹ ਸੀਰੀਅਸ ਵਿਸ਼ਾ ਤਾਂ ਹੈ, ਬਟ ਜਿਸ ਤਰ੍ਹਾਂ ਨਾਲ ਉਹਨਾਂ ਨੇ ਇਸ ਸਕ੍ਰਿਪਟ ਨੂੰ ਖੂਬਸੂਰਤੀ ਦੇ ਨਾਲ ਸਿਨੇਮੇ ਦੇ ਵਿੱਚ ਉਤਾਰਿਆ, ਉਹ ਇੱਕ ਬੜੀ ਵਿਲੱਖਣ ਚੀਜ਼ ਹੈ। ਮਤਲਬ ਫੁੱਲ ਆਫ ਐਂਟਰਟੇਨਮੈਂਟ ਹੈ ਔਰ ਬਹੁਤ ਸੈਂਸਿਟਿਵ ਵਿਸ਼ਾ, ਔਰ ਹਰ ਇੱਕ ਦੇ ਦਿਲ ਨੂੰ ਕਿਤੇ ਨਾ ਕਿਤੇ ਟੁੰਬੇਗੀ ਜ਼ਰੂਰ।
ਅੱਛਾ, ਤੁਸੀਂ ਦੋਨੋਂ ਬੱਚਿਆਂ ਬਾਰੇ ਕੀ ਕਹਿਣਾ ਚਾਹੋਗੇ, ਸ਼ਿੰਦਾ ਔਰ ਅ, ਗੁਰੀ ਬਾਰੇ?
ਸ਼ਿੰਦਾ, ਗੁਰੀ, ਜਿੰਨੇ ਵੀ ਬਾਕੀ ਬੱਚੇ ਸੀ ਸਾਰੇ ਛਾ ਗਏ ਨੇ ਔਰ ਉਹਨਾਂ ਨੇ ਸਾਨੂੰ ਬਹੁਤ ਕੁਝ ਸਿਖਾਇਆ ਅੱਜ। ਬਹੁਤ ਵਧੀਆ ਕੰਮ ਸਾਰਿਆਂ ਦਾ ਹੀ।
ਤੇ ਤੁਹਾਡੀ ਫਿਲਮ ਦੁਬਾਰਾ ਆ ਰਹੀ ਹੈ ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹੂੰਗੀ ਕਿ ਅਸੀਂ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਨਿਰਾਸ਼ ਨਾ ਕਰੀਏ। ਤੁਹਾਨੂੰ ਬਹੁਤ ਮਜ਼ਾ ਆਏਗਾ ਜਦੋਂ ਤੁਸੀਂ ਨੀ ਮੈਂ ਸੱਸ ਕੁੱਟਣੀ ਪਾਰਟ ਟੂ ਦੇਖੋਗੇ। ਸੱਤ ਜੂਨ ਨੂੰ ਰਿਲੀਜ਼ ਹੋ ਰਹੀ ਹੈ ਤੇ ਇਸ ਫਿਲਮ ਦੇ ਨਾਲ ਇੱਕ ਨਵੀਂ ਤੇ ਅੱਛੀ ਸ਼ੁਰੂਆਤ ਹੋਈ ਆ ਇਸ ਵਰੇ ਦੀ, ਜ਼ਬਰਦਸਤ ਹਿੱਟ ਵਾਲੀ। ਤਾਂ ਮੈਨੂੰ ਲੱਗਦਾ ਕਿ ਹੁਣ ਅੱਗੇ ਜਿੰਨੀਆਂ ਵੀ ਫਿਲਮਾਂ ਆਉਣਗੀਆਂ, ਉਹਨਾਂ ਸਾਰੀਆਂ ਦੇ ਰਾਹੀਂ ਪੰਜਾਬੀ ਸਿਨੇਮਾ ਜਿਹੜਾ ਉਹ ਤੁਹਾਨੂੰ ਗਰੋ ਕਰਦਾ ਨਜ਼ਰ ਆਏਗਾ।
ਤੇ ਹੀਨਾ ਖਾਨ ਜੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਿਨਾ ਦਾ ਕੰਮ ਮੈਨੂੰ ਬਹੁਤ ਅੱਛਾ ਲੱਗਾ, ਬਹੁਤ ਵਧੀਆ ਅਦਾਕਾਰਾ, ਐਕਸਪ੍ਰੈਸ਼ਨ ਵਰਕ ਬਹੁਤ ਅੱਛਾ। ਮਤਲਬ ਇੰਝ ਲੱਗਦਾ ਜਿਵੇਂ ਉਹ ਥੀਏਟਰ ਤੋਂ ਹੁੰਦੀ। ਮੈਂ ਜ਼ਿਆਦਾ ਨਹੀਂ ਜਾਣਦੀ ਉਹਨਾਂ ਦੇ ਬਾਰੇ ਕਿਉਂਕਿ ਮੈਂ ਪਹਿਲੀ ਵਾਰੀ ਉਹਨਾਂ ਦਾ ਕੰਮ ਦੇਖਿਆ।
ਮੈਂ ਐਕਚੁਅਲੀ ਇਸ ਲਈ ਪੁੱਛਿਆ ਕਿਉਂਕਿ ਉਹ ਅ, ਪੰਜਾਬੀ ਉਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਬੋਲਦੇ ਨੇ।
ਹਾਂ, ਕਿਤੇ ਵੀ ਉਹਨਾਂ ਦੇ ਐਕਸੈਂਟ ਦੇ ਵਿੱਚ ਹਿੰਦੀ ਦਾ ਟੱਚ ਨਹੀਂ ਸੀ। ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਔਰ ਇਹੀ ਇੱਕ ਵਧੀਆ ਕਲਾਕਾਰ ਦੀ ਨਿਸ਼ਾਨੀ ਹੁੰਦੀ ਹੈ ਕਿ ਉਹ ਆਪਣੇ ਕੰਮ ਨੂੰ ਲੈ ਕੇ ਬਹੁਤ ਜ਼ਿਆਦਾ ਸੀਰੀਅਸ ਹੁੰਦਾ। ਔਰ ਸਾਰੀ ਟੀਮ ਬਹੁਤ ਵਧਾਈ ਦੀ ਹੱਕਦਾਰ ਹੈ, ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ।
ਦੇਖੋ, ਮੈਂ ਇੱਕ ਡਾਇਲੋਗ ਤੇ ਤੁਹਾਡੇ ਕੋਲ ਸੁਣਨਾ ਹੀ ਚਾਹਾਂਗੀ, ਜਿੰਨਾ ਮਰਜ਼ੀ ਸ਼ੋਰ ਹੈ।
<laughs> ਵੇ ਮੈਂ ਆ ਗਈ <laughs> ਸੱਤ ਜੂਨ ਨੂੰ।